ਅਣੂ ਬਿਨਾ ਪਰਮਾਣੂ ਨਹੀਂ ਬਣਦਾ, ਵਿਅਕਤੀ ਬਿਨਾ ਸਮਾਜ ਨਹੀਂ ਬਣਦਾ। ਉਸੇ ਤਰ੍ਹਾਂ ਪਾਰਟੀ ਕਿੱਡੀ ਓ ਵੱਡੀ ਹੋਵੇ, ਵਿਸ਼ਵਨਾਥ ਬੰਟੀ ਵਰਗੇ ਵਰਕਰਾਂ ਬਿਨਾ ਜ਼ੀਰੋ ਹੈ, ਜ਼ੀਰੋ। ਜਿੱਦਣ ਇਹੋ ਜਿਹੇ ਵਰਕਰ ਥੱਲੇ ਡਿੱਗਣਗੇ ਤੇ ਸਿੱਧੂ ਦੀ ਪੱਗ ਲਹਿ ਗਈ, ਸਮਝੋ ਮੇਰੇ ਸਾਫੇ ਦਾ ਲਾੜਾ ਇਹ। ਨਾਲੇ ਤੁਸੀਂ ਕਿ ਬਾਂਹ ਜਿਨ੍ਹਾਂ ਕੀ ਪਕੜੀਏ, ਸਿਰ ਦੀਜੀਏ, ਬਾਂਹ ਨਾ ਛੋੜੀਏ। ਕਾਂਗਰਸ ਕੋਈ ਬਰਫ਼ ਦੀ ਡਲੀ ਵੀ ਨਹੀਂ ਵੀ ਬਾਰਿਸ਼ ਦੀਆਂ ਦੋ ਬੂੰਦਾਂ ਪੈਣਗੀਆਂ ਤੇ ਕਾਂਗਰਸ ਪਿਘਲ ਜੂਗੀ। 70 ਸਾਲ ਪੁਰਾਣੀ ਦੇਸ਼ ਨੂੰ ਆਜ਼ਾਦੀ ਦੇਣ ਵਾਲੀ ਪਾਰਟੀ ਹੈ। ਓਏ ਅਣਖ ਵਾਲਿਓ, ਯਾਦ ਕਰਕੇ ਦੇਖੋ कि प्रण करते हैं, आजादी की शाम नहीं होने देंगे, वीरों की समाधियों को बदनाम नहीं होने देंगे। जब तक तन में गर्म लहू की एक बूंद भी बाकी है, भारत माता का आंचल नीलाम नहीं होने देंगे, नीलाम। ਤੇ ਜੇ ਲੀਡਰ ਹੋਵੇ 75-25, ਤੇਰੀ ਮੇਰੀ ਅੱਟੀ ਸੱਟੀ, ਤੇਰਾ ਬਿਜ਼ਨਸ, ਤੇ ਜੇ ਲੀਡਰ ਹੋਵੇ 80-20, ਮੈਨੂੰ ਨਾ ਫੜਿਓ ਜੀ। 5-7 ਹਜ਼ਾਰ ਬੰਦਾ ਕਿਤੇ ਇਕੱਠਾ ਹੋ ਜਾਂਦਾ, ਕਿਉਂ ਢਿੱਡ ਪੀੜ ਹੁੰਦੀ ਹੈ ਭਾਈ? ਭਗਵੰਤ ਮਾਨ ਸਾਹਿਬ, ਝੂਠ ਦੀ ਪੁੜੀ, ਡਾਕੂ ਹੋ ਤੁਸੀਂ, 50,000 ਕਰੋੜ ਰੁਪਈਆ ਖਾਣ ਵਾਲੇ। ਪੰਜਾਬ ਕਾਂਗਰਸ ਵੀ ਨਹੀਂ ਖੜੀ ਹੁੰਦੀ। ਪੰਜਾਬ ਕਾਂਗਰਸ ਨੂੰ ਆਪਣੇ ਆਪ ਨੂੰ ਬਦਲਣਾ ਪਊਗਾ। ਪੰਜਾਬ ਕਾਂਗਰਸ ਨੂੰ ਅਣਖ ਜਗਾਉਣੀ ਪਊਗੀ। ਪੰਜਾਬ ਕਾਂਗਰਸ ਨੂੰ ਉਹ ਪੁਰਾਣੇ ਲੀਡਰਾਂ ਨੂੰ ਯਾਦ ਕਰਨਾ ਪਊਗਾ। ਔਰ ਭਾਈ, ਅਮਰੀਕਾ 'ਚ ਕਿਸੇ ਨੂੰ ਤੰਬੂ ਦਾ ਠੇਕਾ ਮਿਲਦਾ, ਵਿੱਚੋਂ ਰੁਮਾਲ ਕੱਢ ਲੈਂਦਾ ਹੈ। ਇੱਥੇ ਕਿਸੇ ਨੂੰ ਰੁਮਾਲ ਦਾ ਠੇਕਾ ਮਿਲਦਾ, ਵਿੱਚੋਂ ਤੰਬੂ ਕੱਢਦਾ। ਹੱਸ ਲੋ, ਹੱਸ ਲੋ, ਤਾੜੀ ਠੋਕਿਆ ਕਰੋ ਕਿ ਮੈਂ ਝੂਠ ਬੋਲਦਾ। ਜਿਸ ਤਰ੍ਹਾਂ ਅਣੂ ਬਿਨਾ ਪਰਮਾਣੂ ਨਹੀਂ ਬਣਦਾ, ਵਿਅਕਤੀ ਬਿਨਾ ਸਮਾਜ ਨਹੀਂ ਬਣਦਾ, ਉਸੇ ਤਰ੍ਹਾਂ ਪਾਰਟੀ ਕਿੱਡੀ ਓ ਵੱਡੀ ਹੋਵੇ, ਵਿਸ਼ਵਨਾਥ ਬੰਟੀ ਵਰਗੇ ਵਰਕਰਾਂ ਬਿਨਾ ਜ਼ੀਰੋ ਹੈ, ਜ਼ੀਰੋ।
ਕਾਂਗਰਸ ਪਾਰਟੀ ਜਿੰਦਾਬਾਦ! ਵਿਸ਼ਵਨਾਥ ਬੰਟੀ ਨਵਜੋਤ ਸਿੰਘ ਸਿੱਧੂ ਜਿੰਦਾਬਾਦ।
ਜਿੱਦਣ ਇਹੋ ਜਿਹੇ ਵਰਕਰ ਥੱਲੇ ਡਿੱਗਣ ਦੇ ਤੇ ਸਿੱਧੂ ਦੀ ਪੱਗ ਲਹਿ ਗਈ, ਸਮਝੋ ਮੇਰੇ ਸਾਫੇ ਦਾ ਲੜ ਹੈ ਇਹ। ਨਾਲੇ ਤੁਸੀਂ ਸਾਫੇ ਦਾ ਲੜ।
ਨਵਜੋਤ ਸਿੰਘ ਸਿੱਧੂ।
ਤੇ ਅੱਜ ਸਾਰੀ ਦੁਨੀਆ ਦੇ ਸਾਹਮਣੇ ਬਾਂਹ ਫੜਦਾ ਔਰ ਕਹਿਣਾ ਕਿ ਬਾਂਹ ਜਿਨ੍ਹਾਂ ਕੀ ਪਕੜੀਏ, ਸਿਰ ਦੀਜੀਏ, ਬਾਂਹ ਨਾ ਛੋੜੀਏ। ਬਾਂਹ ਨਹੀਂ ਛੱਡਣੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਇਹ ਗੁਰੂਆਂ ਦੀ ਬਾਣੀ ਕਿਉਂ ਸੇਧ ਦੇਣ ਵਾਲੀ ਹੈ? ਕਿਉਂਕਿ ਤਿਆਗ ਦੀ ਭਰੀ ਹੈ। ਕਾਂਗਰਸ ਕੋਈ ਨਮਕ ਦੀ ਡਲੀ ਨਹੀਂ ਬਈ ਸਮੁੰਦਰ ਨਾਪਣ ਜਾਊਗੀ ਤੇ ਉੱਥੇ ਹੀ ਘੁਲ ਜੂਗੀ। ਕਾਂਗਰਸ ਕੋਈ ਬਰਫ਼ ਦੀ ਡਲੀ ਵੀ ਨਹੀਂ ਵੀ ਬਾਰਿਸ਼ ਦੀਆਂ ਦੋ ਬੂੰਦਾਂ ਪੈਣਗੀਆਂ ਤੇ ਕਾਂਗਰਸ ਪਿਘਲ ਜੂਗੀ। 70 ਸਾਲ ਪੁਰਾਣੀ ਦੇਸ਼ ਨੂੰ ਆਜ਼ਾਦੀ ਦੇਣ ਵਾਲੀ ਪਾਰਟੀ ਹੈ। ਇਸ ਦੇਸ਼ ਦੀਆਂ ਨੀਹਾਂ ਨੇ ਕਾਂਗਰਸ ਪਾਰਟੀ ਔਰ ਇਸ ਦੇਸ਼ ਨੂੰ ਗੋਰਿਆਂ ਤੋਂ ਸੁਤੰਤਰ ਕਰਨ ਵਾਲੀ ਪਾਰਟੀ ਹੈ ਕਾਂਗਰਸ ਪਾਰਟੀ। ਕੀ ਕਹਿੰਦਾ ਸੀ ਭਗਤ ਸਿੰਘ? ਕੀ ਕਹਿੰਦੇ ਸੀ ਲਾਲ ਬਹਾਦਰ ਸ਼ਾਸਤਰੀ? ਓਏ ਅਣਖ ਵਾਲਿਓ, ਯਾਦ ਕਰਕੇ ਦੇਖੋ ਕਿ प्रण करते हैं, आजादी की शाम नहीं होने देंगे, वीरों की समाधियों को बदनाम नहीं होने देंगे, जब तक तन में गर्म लहू की एक बूंद भी बाकी है, भारत माता का आंचल नीलाम नहीं होने देंगे, नीलाम नहीं होने देंगे। ਜੇ ਵਰਕਰ ਨਾ ਸੰਭਿਆ ਤਾਂ ਪਾਰਟੀ ਨਹੀਂ ਸੰਭਲਣੀ। ਤੇ ਮਾਫ ਕਰਨਾ, ਮਤਭੇਦ ਕੋਈ ਲੀਡਰ ਪਾ ਸਕਦਾ ਹੈ, ਪਰ ਨਵਜੋਤ ਸਿੰਘ ਸਿੱਧੂ ਐਕਸ ਐਮਐਲਏ ਹੈ, ਐਕਸ ਐਮਪੀ ਹੈ, ਐਕਸ ਪ੍ਰਧਾਨ ਹੈ, ਲੇਕਿਨ ਵਰਕਰ ਐਕਸ ਨਹੀਂ ਹੋ ਸਕਦਾ। ਮਿੱਤਰ ਪਿਆਰੇ, ਸਦਾ ਸੀ, ਸਦਾ ਹੈ, ਸਦਾ ਰਹੂ।
ਸਤਿ ਸ੍ਰੀ ਅਕਾਲ।
ਇਹ ਉਹ ਕੀ ਫਰਕ ਹੈ ਉਹਨਾਂ ਲੀਡਰਾਂ ਤੇ ਅੱਜ ਦੇ ਲੀਡਰਾਂ 'ਚ? ਕਿਸੇ ਪਾਰਟੀ ਦਾ ਹੋਵੇ, ਮਾਸਟਰ ਤਾਰਾ ਸਿੰਘ ਨੂੰ 150 ਰੁਪਏ ਤਨਖਾਹ ਮਿਲਦੀ ਸੀ। ਉਹ 150 ਰੁਪਏ ਤਨਖਾਹ ਦੇ ਵਿੱਚੋਂ ਜਿਸ ਸਕੂਲ 'ਚ ਪ੍ਰਿੰਸੀਪਲ ਸੀ, 100 ਰੁਪਏ ਉੱਥੇ ਹੀ ਦੇ ਦਿੰਦੇ ਸੀ। ਲਾਲ ਬਹਾਦਰ ਸ਼ਾਸਤਰੀ ਜੀ, ਇਸ ਦੇਸ਼ ਦੇ ਪ੍ਰਧਾਨ ਮੰਤਰੀ, ਇੱਕ ਫੀਅਟ ਸਟੈਂਡਰਡ ਕਾਰ ਲਈ ਸੀ, ਸਾਰੀ ਉਮਰ ਕਰਜ਼ਾ ਨਹੀਂ ਉਤਰਿਆ। ਕੱਪੜੇ ਆਪਣੇ ਆਪ ਧੋਣੇ, ਸਾਈਕਲ ਦੇ ਉੱਤੇ ਆਫਿਸ ਜਾਣਾ। ਤੇ ਜਦੋਂ ਕੱਪੜੇ ਧੋਂਦੇ ਸੀ, ਉਹ ਕਹਿੰਦੇ, "ਮਹਾਰਾਜ, ਪ੍ਰਧਾਨ ਮੰਤਰੀ ਆਹ ਕਰ ਰਹੇ।" ਉਹ ਕਹਿੰਦਾ, "ਪ੍ਰਧਾਨ ਮੰਤਰੀ ਤਗੜਾ ਹੋ ਸਕਦਾ ਹੈ, ਪਰ ਮੈਂ ਇੱਕ ਬਾਪ ਵੀ ਹਾਂ, ਇੱਕ ਭਰਾ ਵੀ ਹਾਂ।
ਇੱਕ ਪੁੱਤਰ ਵੀ ਹਾਂ। ਜੋ ਮੇਰੇ ਮਾਂ ਪਿਓ ਨੇ ਮੈਨੂੰ ਸੰਸਕਾਰ ਦਿੱਤੇ ਆ, ਉਹਨਾਂ ਨੂੰ ਕਦੇ ਗਿਰਵੀ ਨਹੀਂ ਰੱਖੇਗਾ। ਜੈ ਜਵਾਨ ਜੈ ਕਿਸਾਨ ਕਹਿਣ ਵਾਲਾ ਉਹ ਕਾਂਗਰਸ ਪਾਰਟੀ ਹੈ। ਉਹ ਕਾਂਗਰਸ ਪਾਰਟੀ ਜਿਹਨੇ ਇਸ ਦੇਸ਼ ਨੂੰ ਨਾ ਸਿਰਫ ਆਜ਼ਾਦ ਕਰਾਇਆ, ਭਾਖੜਾ ਡੈਮ ਦਿੱਤੀ, ਆਈਆਈਐਮ ਦਿੱਤੇ, ਇਸਰੋ ਦਿੱਤਾ, ਪੰਡਿਤ ਜਵਾਹਰ ਲਾਲ ਨਹਿਰੂ ਦੀ ਦੇਣ ਹੈ ਗ੍ਰੀਨ ਰੈਵੋਲੂਸ਼ਨ, ਵਾਈਟ ਰੈਵੋਲੂਸ਼ਨ, ਇਹ ਸਾਰਾ ਕੁਝ ਨੀਹਾਂ ਆ। ਜਿਹੜਾ ਕੇਜਰੀਵਾਲ ਸਾਹਿਬ ਭੈੜਾ ਜਿਹਾ ਮਫਲਰ ਪਾ ਕੇ, ਭੈੜੇ ਭੈੜੇ ਯਾਰ ਮੇਰੀ ਫਤੋ ਦੇ, ਉਹੀ ਖੰਘੀ ਜਾਊ ਆ ਕੇ, ਖੰਘ ਭਾਵੇਂ ਹੋਵੇ ਨਾ ਹੋਵੇ। ਇਹ ਕਹਿੰਦਾ, ਮਿੱਤਰ ਪਿਆਰੋ, ਇਹ ਕਹਿੰਦਾ ਜੇ ਪੰਡਿਤ ਜਵਾਹਰ ਲਾਲ ਨਹਿਰੂ ਨਾ ਹੁੰਦਾ ਤਾਂ ਮੈਂ ਅਨਪੜ੍ਹ ਹੁੰਦਾ। ਜਾਂ ਭਗਵੰਤ ਪ੍ਰਤਾਪ ਸਿੰਘ ਕੈਰੋਂ, ਇਹ ਇਹੋ ਜਿਹੇ ਯੋਧੇ ਕੀ ਸੀ ਇਹਨਾਂ 'ਚ? ਲੋਕ ਭਰੋਸਾ ਕਰਦੇ ਸੀ, ਲੋਕ ਭਰੋਸਾ ਕਰਦੇ ਸੀ। ਔਰ ਵਰਕਰ ਨੂੰ ਕੁਝ ਨਹੀਂ ਚਾਹੀਦਾ, ਆਪਣੇ ਲੀਡਰ ਤੇ ਭਰੋਸਾ ਚਾਹੀਦਾ ਹੈ। ਤੇ ਜੇ ਲੀਡਰ ਹੋਵੇ 75 25, ਤੇਰੀ ਮੇਰੀ ਅੱਟੀ ਸੱਟੀ, ਤੇਰਾ ਬਿਜ਼ਨਸ, ਤੇ ਜੇ ਲੀਡਰ ਹੋਵੇ 80 20, ਮੈਨੂੰ ਨਾ ਫੜਿਓ ਜੀ। ਤੇ ਲੀਡਰ ਵਿਕੇ ਹੋਣ, ਲੀਡਰ ਪਾਰਟੀ ਨੂੰ ਗਿਰਵੀ ਧਰ ਦੇਣ, ਤੇ ਜੇ ਲੀਡਰ ਵਰਕਰ ਦੇ ਲਈ ਲੜਨ ਦੀ ਕੁਛ ਨਾ ਛੱਡਣ। ਵਰਕਰ ਉਦੋਂ ਉੱਠਦਾ ਹੈ ਬੰਟੀ ਵਰਗਾ, ਚਾਹ ਦੀਆਂ ਦੁਕਾਨਾਂ ਤੇ, ਚਾਹ ਦੀਆਂ ਦੁਕਾਨਾਂ ਤੇ, ਬੱਸ ਸਟੈਂਡ ਤੇ, ਕਿਤੇ ਛੋਟੀ ਛੋਟੀ ਮੋਟੀ ਨੁੱਕੜ ਮੀਟਿੰਗ ਤੇ, ਹਰ ਥਾਂ ਤੇ ਗਹਿਮਾ ਗਹਿਮੀ ਜਦੋਂ ਹੁੰਦੀ ਹੈ ਨਾ, ਜਿੱਦਣ ਵਰਕਰ ਇਹ ਕਹਿਣ ਲੱਗ ਜੂਗਾ, ਉਹ ਸਾਡਾ ਲੀਡਰ ਬੰਟੀ ਵਰਗਾ, ਸਾਡਾ ਲੀਡਰ ਸਿੱਧੂ ਵਰਗਾ, ਜਿਹਨੇ ਈਮਾਨ ਨਹੀਂ ਵੇਚਿਆ, ਉਸੇ ਦਿਨ ਕਾਂਗਰਸ ਖੜੀ ਹੋ ਜੂਗੀ। ਸਾਡਾ ਲੀਡਰ ਸਮਝੌਤੇ ਨਹੀਂ ਕਰਦਾ ਓਏ, ਪੰਜਾਬ ਲਈ ਮਰਨ ਮਰਨ ਨੂੰ ਤਿਆਰ ਹੈ, ਕਾਂਗਰਸ ਉਸੇ ਦਿਨ ਖੜੀ ਹੋ ਜੂਗੀ।
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਸਰਦਾਰ ਨਵਜੋਤ ਸਿੰਘ ਸਿੱਧੂ
ਜਿੰਦਾਬਾਦ। ਕੀ ਸੀ ਗਾਂਧੀ 'ਚ? ਉਹ ਭਾਈ ਕੋਈ ਧੱਕਾ ਮਾਰਦਾ, ਹਾੜ ਮਾਸ ਦਾ ਪੁਤਲਾ ਨਹੀਂ ਥੱਲੇ ਡਿੱਗ ਜਾਂਦੇ। ਸੱਚ ਸੀ, ਜਦੋਂ ਐ ਕਰਕੇ ਡੰਡਾ ਖੜਕਾਣਾ, ਕਰੋੜ ਬੰਦਾ ਮਗਰ ਤੁਰਦਾ ਸੀ। ਤੇ ਇੱਥੇ ਜੇ 5-7 ਹਜ਼ਾਰ ਬੰਦਾ ਕਿਤੇ ਇਕੱਠਾ ਹੋ ਜਾਂਦਾ, ਕਿਉਂ ਢਿੱਡ ਪੀੜ ਹੁੰਦੀ ਹੈ ਭਾਈ? ਮੈਂ ਇੱਥੇ ਆਪਣੇ ਪਰਿਵਾਰ ਦੀ ਗੱਲ ਕਰ ਰਿਹਾ, ਨਾ ਮੇਰੀ ਰੇਤੇ ਦੀ ਖੱਡ, ਨਾ ਮੇਰਾ ਕੋਈ ਬਿਜ਼ਨਸ, ਨਾ ਮੇਰੀ ਸ਼ਰਾਬ ਦੀ ਖੱਡ ਹੈ। ਕੀ ਕਿਹਦੇ ਲਈ ਲੜਦੇ ਆ? ਪੰਜਾਬ ਦੇ ਇਸ ਸਿਸਟਮ ਨੂੰ ਬਦਲਣ ਲਈ ਲੜਦੇ ਆ। ਇਹ ਨੌਜਵਾਨ ਭਗਵੰਤ ਮਾਨ ਸਾਹਿਬ ਝੂਠ ਦੀ ਪੁੜੀ, ਡਾਕੂ ਹੋ ਤੁਸੀਂ, 50,000 ਕਰੋੜ ਰੁਪਈਆ ਖਾਣ ਵਾਲੇ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਪੀਲੀ ਪੱਗ ਬੰਨ੍ਹੀ ਹੈ ਭਗਤ ਸਿੰਘ ਦੀ। ਉਹ ਭਗਤ ਸਿੰਘ ਨੇ ਤਾਂ ਸੁਪਨਾ ਦੇਖਿਆ ਸੀ ਕਿ ਗੋਰਿਆਂ ਤੋਂ ਆਜ਼ਾਦ ਹੋ ਕੇ ਆਜ਼ਾਦ ਦੇਸ਼ ਦੇ ਵਿੱਚ ਵਸਾਂਗੇ, ਇੱਜ਼ਤ ਦੀ ਰੋਟੀ ਖਾਵਾਂਗੇ। ਆ ਪਾਸਪੋਰਟ ਦੇਖ ਲਓ, ਪੰਜਾਬ ਦੇ ਰਿਕਾਰਡ ਤੋੜਤਾ, 12 ਲੱਖ ਪਾਸਪੋਰਟ ਬਣਿਆ। 12 ਲੱਖ ਪਾਸਪੋਰਟ ਇਸ ਸਾਲ ਦੇ ਵਿੱਚ। 1 ਲੱਖ ਕਰੋੜ ਦੀ ਜਾਇਦਾਦ ਵੇਚ ਕੇ ਮੁੰਡੇ ਕੁੜੀਆਂ, ਬਾਪੂ ਮਾਤਾਵਾਂ ਅੱਜ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਨੂੰ ਜਾਈ ਜਾਂਦੇ ਆ। ਮਿੱਤਰ ਪਿਆਰੇ, ਤੂੰ ਕਹਿੰਦਾ ਸੀਗਾ ਗੋਰੇ ਲੈ ਕੇ ਆਏਗਾ ਇੱਥੇ। ਕੀ ਭਗਤ ਸਿੰਘ ਨੇ, ਰਾਜਗੁਰੂ ਨੇ, ਸੁਖਦੇਵ ਨੇ, ਰਾਮ ਪ੍ਰਸਾਦ ਬਿਸਮਿਲ ਨੇ ਇਹ ਸੁਪਨਾ ਦੇਖਿਆ ਸੀ ਕਿ ਆਜ਼ਾਦ ਭਾਰਤ ਦੇ ਵਿੱਚ ਉਹ ਪੰਜਾਬ ਜਿਹਨੇ ਨੀਹਾਂ ਚਿਣੀਆਂ ਇਸ ਦੇਸ਼ ਦੀਆਂ, ਸਭ ਤੋਂ ਵੱਧ ਪਰਮਵੀਰ ਚੱਕਰ ਜਿੱਤੇ, ਸਭ ਤੋਂ ਵੱਧ ਅਨਾਜ ਪੈਦਾ ਕੀਤਾ, ਸਭ ਤੋਂ ਵੱਧ ਫੌਜ 'ਚ ਔਰ ਇੰਡੀਪੈਂਡੈਂਸ 'ਚ ਯੋਗਦਾਨ ਪਾਇਆ, ਉਸ ਪੰਜਾਬ ਦੇ ਬੱਚੇ 12 ਲੱਖ ਪਾਸਪੋਰਟ ਬਣਾ ਕੇ 1 ਲੱਖ ਕਰੋੜ ਦੀ ਜ਼ਮੀਨ ਜਾਇਦਾਦ ਵੇਚ ਕੇ ਗੋਰਿਆਂ ਦੇ ਗੁਲਾਮ ਬਣ ਜਾਣਗੇ? ਉਹ ਸ਼ਰਮ ਕਰੋ ਏ, ਜਿਹੜੀਆਂ ਤੁਸੀਂ ਐਡਾਂ ਦਿੰਦੇ ਹੋ, ਸ਼ਰਮ ਕਰੋ। ਲੈ ਮੈਂ ਅੱਜ ਨਾ ਅਨਾਉਂਸ ਕਰਦਾ, ਮੇਰੇ ਕੋਲ ਕੋਈ ਅਹੁਦਾ ਨਹੀਂ, ਮੇਰੇ ਕੋਲ ਕੁਝ ਨਹੀਂ, ਲੇਕਿਨ ਨਵਜੋਤ ਸਿੰਘ ਸਿੱਧੂ ਫਿਰ ਵੀ ਐਡਾ ਅਮੀਰ ਹੈ। ਮੇਰੇ ਅਕਾਊਂਟ ਬੰਦ ਕੀਤੇ ਹੈ, ਮੇਰੇ ਤੇ ਤਸ਼ੱਦਦ ਹੁੰਦੇ ਆ, ਮੇਰੇ ਤੇ ਕੇਸ ਪਏ ਆ, ਲੇਕਿਨ ਫਿਰ ਵੀ ਨਵਜੋਤ ਸਿੰਘ ਸਿੱਧੂ ਨਾਲੋਂ ਅਮੀਰ ਪੰਜਾਬ 'ਚ ਕੋਈ ਨਹੀਂ, ਕਿਉਂਕਿ ਨਵਜੋਤ ਸਿੰਘ ਸਿੱਧੂ ਤੇ ਬੰਟੀ ਵਰਗੇ ਲੋਕਾਂ ਕੋਲ, ਆ ਪਿੱਛੇ ਭੈਣ ਜੀ ਬੈਠੀ ਹੈ, ਸਾਡੇ ਕੋਲ ਪੰਜਾਬ ਦਾ ਪਿਆਰ ਔਰ ਵਿਸ਼ਵਾਸ ਅੱਜ ਵੀ ਬਰਕਰਾਰ ਹੈ, ਜਾਗਦਾ ਜ਼ਮੀਰ ਅੱਜ ਵੀ ਬਰਕਰਾਰ ਹੈ। ਨਾ ਵਿਕਿਆ, ਨਾ ਵਿਕਣ ਦਊਂ। ਇਸੇ ਕਰਕੇ ਖੜਾ। ਪੰਜਾਬ ਦਾ ਵਰਤਾਂਤ ਕੀ ਹੈ? ਪੰਜਾਬ ਦਾ ਵਰਤਾਂਤ ਇੰਨਾ ਹੀ ਹੈ, ਨੌਜਵਾਨ ਕੀ ਚਾਹੁੰਦਾ ਹੈ? ਉਹ ਕਿਉਂ ਗੁਲਾਮ ਬਣੇ ਹੋ ਇਸ ਸਿਸਟਮ ਦੇ ਕਿ ਮੇਰੀ ਉਹ ਫਲਾਣੇ ਐਮਐਲਏ ਨਾਲ ਬਣਦੀ ਹੈ, ਮੈਂ ਤਾਂ ਉਹਦੇ ਗਰੁੱਪ 'ਚ ਜਾਂਦਾ, ਉਹ ਕਰਦਾ ਮੇਰਾ ਫੋਨ ਦਾ ਕੰਮ ਖਰਾਬ। ਉਹ ਰਾਜਨੀਤੀ ਤਾਂ ਨੀਤੀਆਂ ਦੀ ਹੈ, ਨੀਤੀ ਬਣਾਓ, ਕਿਸੇ ਵੀ ਪਾਰਟੀ ਦਾ ਬੰਦਾ ਹੋਵੇ ਉਹਨੂੰ ਫਾਇਦਾ ਮਿਲੂ। ਜਿੱਦਣ ਨੀਤੀਆਂ ਬਣਨ ਲੱਗੀਆਂ ਪੰਜਾਬ 'ਚ, ਕਿਹੜੀ ਨੀਤੀ ਬਣਾਈ ਹੈ ਭਾਈ? ਕਿਸਾਨੀ ਦੀ ਨੀਤੀ ਬਣਾਈ ਹੈ? ਨੌਜਵਾਨਾਂ ਦੀ ਨੀਤੀ ਬਣਾਈ ਹੈ? ਕਿਹੜੀ ਨੀਤੀ ਬਣਾਈ ਹੈ? 1 ਲੱਖ ਕਰੋੜ ਰੁਪਈਆ ਤੁਸੀਂ ਪੰਜਾਬ ਦਾ ਖਾ ਕੇ 70,000 ਕਰੋੜ ਰੁਪਈਏ ਦੇ ਕਰਜ਼ੇ ਦੇ ਉੱਤੇ ਪੰਜਾਬ ਚਲਾ ਰਹੇ ਹੋ। 20-20 ਰੁਪਈਏ ਦੀ ਬਿਜਲੀ ਖਰੀਦ ਰਹੇ ਹੋ ਤੇ ਫਿਰ ਫ੍ਰੀ ਦੇ ਰਹੇ ਹੋ। ਪੀਐਸਪੀਸੀਐਲ ਵਾਲਿਆਂ ਦੀ ਤਨਖਾਹ ਨਹੀਂ, ਸਾਰੇ ਟੀਚਰ ਟੰਕੀਆਂ ਦੇ ਉੱਤੇ ਚੜ੍ਹੇ ਹੋਏ ਆ। ਪੰਜਾਬ ਜਦ ਤੱਕ ਵਿੱਤੀ ਹਾਲਤ ਪੰਜਾਬ ਦੀ ਸੁਧਰਦੀ ਨਹੀਂ, ਪੰਜਾਬ ਖੜਾ ਨਹੀਂ ਹੁੰਦਾ। ਔਰ ਜਦ ਤੱਕ ਪੰਜਾਬ ਦੇ ਲੀਡਰ ਧੰਦਾ ਕਰਨ ਨੂੰ ਨਹੀਂ ਹਟਦੇ, ਬਿਜ਼ਨਸ ਕਰਨ ਨੂੰ ਨਹੀਂ ਹਟਦੇ, 80-20 ਦੇ ਸਮਝੌਤੇ ਨਹੀਂ ਕਰਦੇ, ਪੰਜਾਬ ਕਾਂਗਰਸ ਵੀ ਨਹੀਂ ਖੜੀ ਹੁੰਦੀ। ਪੰਜਾਬ ਕਾਂਗਰਸ ਨੂੰ ਆਪਣੇ ਆਪ ਨੂੰ ਬਦਲਣਾ ਪਊਗਾ, ਪੰਜਾਬ ਕਾਂਗਰਸ ਨੂੰ ਅਣਖ ਜਗਾਉਣੀ ਪਊਗੀ, ਪੰਜਾਬ ਕਾਂਗਰਸ ਨੂੰ ਉਹ ਪੁਰਾਣੇ ਲੀਡਰਾਂ ਨੂੰ ਯਾਦ ਕਰਨਾ ਪਊਗਾ। ਔਰ ਇੱਕੋ ਚੀਜ਼ ਜੇ ਜਾਗ ਗਈ ਪੰਜਾਬ ਦੇ ਅੰਦਰ ਕਾਂਗਰਸ ਦੇ ਲੀਡਰਾਂ ਦੇ ਉੱਤੇ ਭਰੋਸਾ, ਉਸੇ ਦਿਨ ਝੰਡੇ 'ਚ ਡੰਡਾ ਲੱਗ ਜੂ, ਤੰਬੂ 'ਚ ਬੰਬੂ ਲੱਗ ਜੂ।
ਉਸੇ ਤੇ
ਸਿੰਘ ਸਿੱਧੂ
ਤੂੰ ਕਹਿੰਦਾ ਮਿੱਤਰ ਪਿਆਰੇ ਕਰਪਸ਼ਨ ਨਹੀਂ ਹੈ। ਉਹ ਭਾਈ ਅਮਰੀਕਾ 'ਚ ਕਿਸੇ ਨੂੰ ਤੰਬੂ ਦਾ ਠੇਕਾ ਮਿਲਦਾ, ਵਿੱਚੋਂ ਰੁਮਾਲ ਕੱਢ ਲੈਂਦਾ। ਇੱਥੇ ਕਿਸੇ ਨੂੰ ਰੁਮਾਲ ਦਾ ਠੇਕਾ ਮਿਲਦਾ, ਵਿੱਚੋਂ ਤੰਬੂ ਕੱਢਦਾ। ਹੱਸ ਲੋ, ਹੱਸ ਲੋ, ਤਾੜੀ ਠੋਕਿਆ ਕਰੋ ਕਿ ਮੈਂ ਝੂਠ ਬੋਲਦਾ। ਤਹਿਸੀਲ ਚਲੇ ਜਾਓ ਉੱਥੇ, ਤਹਿਸੀਲ ਚਲੇ ਜਾਓ ਉੱਥੇ, ਰਜਿਸਟਰੀਆਂ ਕਰਾਉਣੀਆਂ ਉੱਥੇ। ਕਹਿੰਦਾ ਜੀ ਮੈਂ ਕਰਪਸ਼ਨ ਦੂਰ ਕਰ ਦੂੰ। ਕਿੱਥੋਂ ਕਰਪਸ਼ਨ ਦੂਰ ਕਰ ਦੇਗਾ? ਤੁਸੀਂ ਆਪ 50,000 ਕਰੋੜ ਰੁਪਈਆ ਖਾਂਦੇ ਹੋ, 21,000 ਦੀ ਰੇਤੇ ਦੀ ਟਰਾਲੀ ਮਿਲਦੀ ਹੈ। 15 ਕਰੋੜ ਰੁਪਈਏ ਇੱਕ ਐਸੇ ਬੰਦੇ ਨੂੰ, ਗੁਰਦੀਪ ਜੁਝਾਰ, ਜਿਹੜਾ ਕਿ ਸੁਖਬੀਰ ਬਾਦਲ ਦੇ ਦਾ ਟਾਈਮ ਦਾ, ਉਹਨੂੰ ਤੁਸੀਂ 15 ਕਰੋੜ ਰੁਪਈਏ ਕਿਹਨੂੰ ਦਿੰਦਾ ਉਹ? ਚਲੋ ਨਾਂ ਨੇ ਕਿਹਨੂੰ ਦਿੰਦੇ ਆ? ਕੇਬਲ ਵਾਲੇ ਕਿਹਨੂੰ ਦਿੰਦੇ ਆ ਮਹੀਨਾ? ਉਹ ਤੁਸੀਂ ਕਹਿੰਦੇ ਸੀਗੇ ਨੌਜਵਾਨਾਂ ਨੂੰ ਬੱਸਾਂ ਦੇ ਪਰਮਿਟ ਦਿਓਗੇ, ਬਤਾਊਂ ਨਹੀਂ ਦਿੱਤਾ ਤੁਸੀਂ, ਬਤਾਊਂ। ਹੱਸ ਲੋ, ਹੱਸ ਲੋ, ਤਾੜੀ ਠੋਕੋ, ਸੱਚੀ ਗੱਲ ਕਹਿਣਾ। ਲੈ ਮੈਂ ਤੈਨੂੰ ਕਹਿੰਦਾ ਮਿੱਤਰ ਪਿਆਰੇ, ਤੂੰ ਅੱਜ ਕਰ, ਮੈਂ ਤੇਰੀ ਜੈ ਜੈਕਾਰ ਕਰੂੰ, ਤੇਰੇ ਚਰਨਾਂ 'ਚ ਬਹਿ ਕੇ ਜੈ ਜੈਕਾਰ ਕਰੂੰ। ਤੂੰ ਖੋਲ ਰੇਤੇ ਦੀ ਕਾਰਪੋਰੇਸ਼ਨ, 1 ਲੱਖ ਬੰਦੇ ਨੂੰ ਨੌਕਰੀ ਨਾਲ 7000 ਕਰੋੜ ਰੁਪਈਆ ਪੰਜਾਬ ਦੇ ਖਜ਼ਾਨੇ 'ਚ। ਮੈਂ ਸ਼ਰਾਬ ਦੇ ਹੱਕ 'ਚ ਨਹੀਂ, ਪੰਜਾਬੀ ਸੁੱਖਣਾ ਲੇਕ 'ਚ ਨਹੀਂ ਦਾਰੂ ਪੀ ਜਾਂਦੇ। ਮੈਂ ਸ਼ਰਾਬ ਦੇ ਹੱਕ 'ਚ ਨਹੀਂ, ਸਮਗਲਿੰਗ ਕਿਉਂ ਹੋਵੇ? ਉਹ ਜਾਅਲੀ ਸ਼ਰਾਬ ਕਿਉਂ ਵਿਕੇ? ਮਹਿੰਗੀ ਸ਼ਰਾਬ ਕਿਉਂ ਵਿਕੇ? ਜੇ ਵਿਕਦੀ ਆ ਤੇ ਪੰਜਾਬ ਦੇ ਖਜ਼ਾਨੇ 'ਚੋਂ ਪੈਸਾ ਕਿਉਂ ਨਾ ਆਵੇ? ਤਾਮਿਲਨਾਡੂ ਕੱਲਾ ਸ਼ਰਾਬ 'ਚੋਂ ਅੱਧੀ ਖਪਤ, 50,000 ਕਰੋੜ ਰੁਪਏ ਸਾਲ, ਅਸੀਂ 4000, ਦੁੱਗਣੀ ਖਪਤ। ਸੈਂਟਰ ਦੀਆਂ ਸਕੀਮਾਂ 'ਚ ਤੇ ਉਹ ਡਬਲ, 60-70 ਹਜ਼ਾਰ ਕਰੋੜ ਰੁਪਈਆ ਜਿਹੜਾ ਇਹ ਖਾਂਦੇ ਆ। ਇੱਕ ਇੱਕ ਮੈਂ ਤੁਹਾਨੂੰ ਕਹਿੰਦਾ, ਪੰਜਾਬ ਨੇ ਵੋਟਾਂ ਗਲਤ ਨਹੀਂ ਪਾਈਆਂ, ਪੰਜਾਬ ਨੇ ਵੋਟਾਂ ਬਿਲਕੁਲ ਸਹੀ ਪਾਈਆਂ। ਕੈਪਟਨ ਜਿਤਾਇਆ, ਉਹ ਸੈਂਟਰ ਦਾ ਗੁਲਾਮ ਬਣ ਗਿਆ। ਉਹਨੂੰ ਸਮਝਣਾ ਚਾਹੀਦਾ ਕਿ ਸੈਂਟਰ ਸਟੇਟਾਂ ਦਾ ਗੁਲਦਸਤਾ ਹੈ, ਸਟੇਟਾਂ ਦਾ ਗੁਲਦਸਤਾ, ਅੱਡ ਅੱਡ ਸਟੇਟਾਂ 'ਚ ਅੱਡ ਅੱਡ ਖੁਸ਼ਬੂ ਹੈ। ਤੁਸੀਂ ਪੰਜਾਬ ਨੂੰ ਮਾਰ ਕੇ ਹਿੰਦੁਸਤਾਨ ਖੜਾ ਨਹੀਂ ਕਰ ਸਕਦੇ। ਇਹ ਢਾਲ ਹੈ, ਇਹ ਸਟੇਟਾਂ ਦਾ ਸੰਘੀ ਢਾਂਚਾ, ਇਹਦਾ ਰਖਵਾਲਾ ਬਣੇਗਾ ਬੰਟੀ, ਇਹਦਾ ਰਖਵਾਲਾ ਬਣੇਗਾ ਨਵਜੋਤ ਸਿੰਘ ਸਿੱਧੂ।
ਸ਼੍ਰੀ ਵਿਸ਼ਵਨਾਥ ਬੰਟੀ ਜਿੰਦਾਬਾਦ, ਸਰਦਾਰ ਨਵਜੋਤ ਸਿੰਘ ਸਿੱਧੂ ਜਿੰਦਾਬਾਦ।
ਅੰਨ੍ਹਾ ਬੋਲਾ ਮਾਇਆਧਾਰੀ ਬੰਟੀ, ਤੇਰੇ ਇਹ ਬੰਦੇ ਜਿਹੜੇ ਅੱਜ ਇਕੱਠੇ ਹੋਏ ਆ, ਇਹ ਪ੍ਰਮਾਣ ਹੈ ਕਿ ਜਦੋਂ ਸਰਕਾਰਾਂ ਅੰਨ੍ਹੀਆਂ ਤੇ ਬੋਲੀਆਂ ਹੋ ਜਾਣ, ਕੋਈ ਬੰਟੀ ਵਰਗਾ ਬੰਦਾ ਚਾਹੀਦਾ ਜਿਹੜਾ ਧਮਾਕਾ ਕਰਦੇ, ਧਮਾਕਾ। ਇਹ ਉਹ ਧਮਾਕਾ ਹੈ, ਇਹ ਉਹ ਧਮਾਕੇ ਨੇ ਜਿਹੜੇ ਪੰਜਾਬ ਦੇ ਵਿੱਚ ਕਾਂਗਰਸ ਦਾ ਵਰਕਰ ਜਗਾ ਦੇਣਗੇ, ਰੁੱਸਿਆਂ ਨੂੰ ਮਨਾ ਦੇਣਗੇ, ਬਾਹਰ ਕੱਢਣਗੇ। ਲੈ ਜਾ, ਕੋਈ ਸਜ਼ਾ ਦੇਣੀ ਹੈ ਤੇ ਸਿੱਧੂ ਤੇਰੇ ਤੋਂ ਅੱਗੇ ਖੜ ਕੇ ਸਜ਼ਾ ਲਏਗਾ, ਲੇਕਿਨ ਤੇਰੇ ਵਰਗੇ ਵਰਕਰਾਂ ਨੂੰ ਸਾਫਾ ਬਣਾ ਕੇ ਰੱਖੇਗਾ। ਜ਼ਬਾਨ ਦਿੱਤੀ ਇੱਥੇ, ਜ਼ਬਾਨ ਦਿੱਤੀ।
ਤੁਸੀਂ ਨੀਹਾਂ ਦਾ ਹੀ ਖਿਆਲ ਨਾ ਰੱਖ ਸਕੋ। ਜਦੋਂ ਜਵਾਕ ਜੰਮਦਾ ਘਰੇ, ਜਦੋਂ ਜਵਾਕ ਜੰਮਦਾ ਘਰੇ, ਇਹ ਨੀਹਾਂ ਰੋਂਦੀਆਂ। ਉਹ ਕਈ ਕਿਉਂ ਰੋਂਦੀਆਂ? ਕਿ ਜੇ ਚੰਗਾ ਨਿਕਲਿਆ ਤੇ ਢਾਹ ਕੇ ਦੁਬਾਰਾ ਬਣਾਊ, ਤੇ ਜੇ ਮਾੜਾ ਨਿਕਲਿਆ ਤੇ ਗਲ ਜਾਣਗੀਆਂ। ਇਹ ਗਲਦੀਆਂ ਨੀਹਾਂ, ਮੈਂ ਨੌਜਵਾਨਾਂ ਨੂੰ ਕਹਿੰਦਾ, ਇਹ ਗਲਦੀਆਂ ਨੀਹਾਂ ਆਉਂਦੇ ਆ, ਦੇਖੋ ਛਾਤੀਆਂ ਚੌੜੀਆਂ ਕਰੇ, ਠੀਕ ਹੈ? ਇਹ ਗਲਦੀਆਂ ਨੀਹਾਂ ਨੂੰ ਜੇ ਸਵਾਰਨਾ ਹੈ, ਪੰਜਾਬ ਦਾ ਨੌਜਵਾਨ ਵਾਪਸ ਆਵੇ, ਆਪਣੇ ਦੇਸ਼ 'ਚ ਆਵੇ, ਇਸ ਸਿਸਟਮ ਨਾਲ ਲੜੇ, ਇਸ ਕਰਪਟ ਸਿਸਟਮ ਨੂੰ ਬਦਲਣ ਦੇ ਲਈ ਪੰਜਾਬ ਦਾ ਧਰਤੀ ਪੁੱਤਰ ਚੁਣੇ, ਇਮਾਨਦਾਰ ਬੰਦਾ ਚੁਣੇ, ਜਿਹਦੇ ਤੇ ਭਰੋਸਾ ਹੋਵੇ, ਜਿਹੜਾ ਕਿਰਦਾਰ ਵਾਲਾ ਹੋਵੇ, ਜਿਹਦੇ 'ਚ ਕੈਰੈਕਟਰ ਹੋਵੇ, ਜਿਹਨੂੰ ਘਰੇ ਬੁਲਾ ਸਕੇ। ਅੱਜ ਕੱਲ੍ਹ ਤਾਂ ਲੋਕ ਕਹਿੰਦੇ ਆ, ਮਾਵਾਂ ਕਹਿੰਦੀਆਂ ਕਿ ਅਸੀਂ ਆਪਣੇ ਬੱਚੇ ਨੂੰ ਡਾਕਟਰ ਬਣਾਵਾਂਗੇ ਤੇ ਇੰਜੀਨੀਅਰ ਬਣਾਵਾਂਗੇ। ਉਹ ਮੈਂ ਕਿਹਾ, ਇਹੋ ਜਿਹੇ ਐਮਐਲਏ ਬਣਾ ਲਓ, ਇਹੋ ਜਿਹੇ ਐਮਐਲਏ ਬਣਾ ਲਓ ਤਾਂ ਲੋਕ ਕਹਿਣ ਲੱਗ ਜਾਣਗੇ, ਅਸੀਂ ਆਪਣੇ ਪੁੱਤਰ ਨੂੰ ਬੰਟੀ ਵਰਗਾ ਬਣਾਵਾਂਗੇ। ਠੋਕ ਕੇ ਮਾਰੋ ਤਾੜੀ ਟਕਾ ਕੇ। ਜਿਹੜਾ ਅੜਬ ਹੁੰਦਾ ਹੈ, ਜਿਹੜਾ ਝੁਕਦਾ ਨਹੀਂ, ਜਿਹੜਾ ਲੜਦਾ ਹੈ, ਜਿਹੜਾ ਖੜਦਾ ਹੈ, ਉਹ ਅੱਖਾਂ ਨੂੰ ਸੁਹਾਂਦਾ ਨਹੀਂ। ਜਿਹੜਾ ਅਸੀਂ ਵੀ ਰਲ ਕੇ ਖੇਡੇ, ਪਾਰਟੀ ਗਿਰਵੀ ਧਰ ਦੇ, ਉਹ ਚੈਂਪੀਅਨ। ਕਿਉਂ? ਕੋਈ ਕਾਂਗਰਸੀ ਐਸਾ ਜਿਹੜਾ ਦੂਸਰੀ ਪਾਰਟੀ ਦੀ ਬੋਲੀ ਬੋਲੂ, ਉਹ ਜਲੀਲ ਵੀ ਹੋਊ, ਉਹਨੂੰ ਵਰਕਰ ਜਲੀਲ ਕਰੂ। ਮੈਂ ਫੇਰ ਕਹਿੰਦਾ, 100 ਬੰਦਾ ਇਕੱਠਾ ਹੋਵੇ, ਇੱਥੇ ਤਾਂ ਹਜ਼ਾਰਾਂ ਨੇ, 100 ਬੰਦਾ ਇਕੱਠਾ ਹੋਵੇ, ਉੱਥੇ ਵੀ ਜਾਓ ਔਰ ਕਹੋ ਕਿ ਸਾਡੇ ਕੋਲ ਇਮਾਨਦਾਰ ਲੀਡਰ ਨੇ, ਸਾਡੇ ਕੋਲ ਇੱਕ ਰੋਡ ਮੈਪ ਹੈ, ਸਾਡੇ ਕੋਲ ਇੱਕ ਏਜੰਡਾ ਹੈ, ਸਾਡੇ ਕੋਲ ਆਹ 50-60 ਹਜ਼ਾਰ ਕਰੋੜ ਰੁਪਈਆ ਬੈਂਕ 'ਚ ਪਾ ਕੇ ਪੰਜਾਬ ਦੇ ਨੌਜਵਾਨਾਂ ਤੇ ਲਾਉਣ ਨੂੰ 1,20,000 ਕਰੋੜ ਰੁਪਈਆ ਹੈ। ਜੇ ਕੋਈ ਇਮਾਨਦਾਰ ਆ ਗਿਆ, ਸਾਰਾ ਕੁਝ ਪਲਟ ਦੂਗਾ, ਇੱਕ ਸਾਲ 'ਚ ਪਲਟ ਦੂਗਾ। ਇਹ ਝੂਠ ਵੇਚਣ ਵਾਲੇ ਕਿੱਥੇ ਆ ਹੁਣ ਕੇਜਰੀਵਾਲ? वो हम निकालेंगे नेताओं की जेब में से ऐसे करके 20,000 करोड़, 35,000 करोड़ निकालेंगे हम बजट में से। ਉਹ ਪਤੰਦਰਾ, ਪੰਜਾਬੀ ਤੇ ਬੋਲਣੀ ਸਿੱਖ ਲੈ ਪਹਿਲਾਂ। निकालेंगे 35,000 करोड़ में बजट में से और 1100 रुपए माताओं और बहनों को दो। ਕੀ ਮਿਲਿਆ? ਛੁੰਛਣਾ। ਠੀਕ ਹੈ ਮਿੱਤਰ, ਥੋੜੀ ਤਾੜੀ ਮਾਰੋ ਟਕਾ। ਕੀ ਦਿੱਤਾ ਓਏ? ਉਹ ਜਦੋਂ ਤੁਹਾਡੇ ਕੋਲ ਪੱਲੇ ਹੀ ਕੁਛ ਨਹੀਂ, ਜਦੋਂ ਤੁਹਾਡੇ ਕੋਲ ਇਨਕਮ ਹੀ ਨਹੀਂ, ਤੁਸੀਂ ਇਨਕਮ ਨੂੰ ਵੰਡੋ, ਫ੍ਰੀ ਦਿਓ, ਜੋ ਮਰਜ਼ੀ ਕਰੋ, ਇਨਕਮ ਤਾਂ ਦਿਓ ਨਾ। ਆਪ ਨੰਗ, ਬਾਪ ਨੰਗ, ਤੀਜੇ ਨੰਗ ਨਾਨਕੇ, ਨੰਗਾ ਘਰ ਨੰਗ ਆਏ, ਸੁਆਹ ਲਿਆਏ ਛਾਣ ਕੇ। ਠੋਕੋ ਤਾੜੀ, ਟਕਾ ਕੇ ਮਾਰੋ। ਜਦੋਂ ਤੁਸੀਂ ਨੰਗ ਸਰਕਾਰ ਹੋ ਤੇ ਪੰਜਾਬ ਦੇ ਪੈਸੇ ਤੁਸੀਂ ਖਾ ਜਾਣੇ ਆ, ਠੀਕ ਹੈ? ਪੰਜਾਬ ਦੇ ਪੈਸੇ ਤੁਸੀਂ ਖਾ ਜਾਣੇ ਆ ਤੇ ਤੁਸੀਂ ਪੰਜਾਬ ਨੂੰ ਲਾਰੇ ਲੱਪੇ ਲਾ ਕੇ ਤੁਸੀਂ ਇਹ ਦਿਖਾਉਣਾ ਹੈ ਝੂਠ ਵੇਚ ਕੇ ਵੀ ਪੰਜਾਬ ਜਾਵੇ ਢੱਠੇ ਖੂਹ 'ਚ। ਅਸੀਂ ਆਪਣੀ ਵੋਟ ਬੈਂਕ ਪੋਲਿਟਿਕਸ ਰੱਖਾਂਗੇ।
ਉਹ ਗੁਰੂ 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 ਦੀ ਬੋਲੀ ਲਾਤੀ। ਜਿਨ੍ਹਾਂ ਨੇ 40 ਸਾਲ ਪੰਥ ਦੇ ਨਾਂ ਦੇ ਉੱਤੇ ਰਾਜ ਕੀਤਾ, ਉਹਨਾਂ ਨੂੰ ਸਜ਼ਾ ਨਹੀਂ ਦੇ ਸਕੇ। ਜਿਨ੍ਹਾਂ ਨੇ ਜਥੇਦਾਰਾਂ ਦੇ ਮੂੰਹ ਦੇ ਉੱਤੇ ਸਿੱਟਾਂ ਦੇ ਧੂਏ ਮਾਰੇ, ਠਾਹ ਵਜੀ ਚਪੇੜ ਮੂੰਹ ਤੇ, ਹੈਂ, ਤੇ ਜਥੇਦਾਰ ਟੋਟੇ ਟੋਟੇ। ਅਕਾਲੀ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਦੇ ਗੋਡੇ ਲਵਾਤੇ ਸੀ, ਲੀਵਾ ਲਾਤਾ ਸੀ। ਜਥੇਦਾਰ ਘਰੇ ਆਉਣਗੇ। ਧਰਮ ਰਾਜ ਬਿਨਾ ਨਹੀਂ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਗਲੇ ਹੈ। ਧਰਮ ਦਾ ਝੰਡਾ ਦਰਬਾਰ ਸਾਹਿਬ ਦੇ ਵਿੱਚ ਝੰਡੇ ਬੁੰਗੇ ਜੁਗੋ ਜੁਗ ਅਟਲ ਹੈ। ਧਰਮ ਕਾ ਜੈਕਾਰ, ਧਰਮ ਦਾ ਝੰਡਾ 2.5 ਫੁੱਟ ਉੱਚਾ। ਦਰਬਾਰ ਸਾਹਿਬ ਦੀ ਡੇਹੜੀ ਦੇ ਵਿੱਚੋਂ ਅਕਾਲ ਤਖਤ ਸਾਹਿਬ ਤੋਂ ਗੁਰੂ ਦਾ ਪ੍ਰਕਾਸ਼ ਦਿਖਦਾ ਹੈ, ਲੇਕਿਨ ਸੇਧ ਦੇਣ ਲਈ ਘੋੜਾ ਰਾਜ ਹੈ, ਸ਼ਹਿ ਸਵਾਰ ਗੁਰੂ ਦੀ ਸੇਧ ਹੈ। ਇਹਨਾਂ ਨੇ ਧਰਮ ਦਾ ਘੋੜਾ ਬਣਾ ਲਿਆ ਆਪਣੇ ਸਵਾਰਥਾਂ ਦੀ ਪੂਰਤੀ ਲਈ। ਕਾਉਂਕੇ ਸਾਹਿਬ ਦਾ ਕਤਲ, ਅਕਾਲ ਤਖਤ ਦੇ ਜਥੇਦਾਰ ਸਾਹਿਬ ਦਾ ਟੋਟੇ ਟੋਟੇ ਕਰਕੇ ਸਿੱਟਣਾ ਗਵਾਹਾਂ ਦੇ ਬਾਵਜੂਦ, ਔਰ ਸਰਕਾਰਾਂ ਦਾ ਸੁੱਤੇ ਪਏ ਰਹਿਣਾ 75-25 ਦਾ ਪ੍ਰਮਾਣ ਹੈ। ਇਸ ਤੋਂ ਵੱਡਾ ਪ੍ਰਮਾਣ ਨਹੀਂ ਹੋ ਸਕਦਾ। ਰਲੇ ਹੋਏ ਆ, ਇੱਕ ਦੂਜੇ ਨੂੰ ਪ੍ਰੋਟੈਕਟ ਕਰ ਰਹੇ ਆ, ਤੇ ਫਿਰ ਪੰਥ ਤੋਂ ਵੋਟਾਂ ਕਿਹੜੇ ਕੰਮ ਦੀਆਂ ਮੰਗਦੇ ਹੋਏ ਹੈਂ? ਇਸ ਕਰਕੇ ਕਹਿਣਾ, ਗੁਰੂ ਆਪਣਾ ਇਨਸਾਫ ਕਰੇਗਾ, ਲੇਕਿਨ ਇਨਸਾਫ ਕਰਨ ਦੇ ਲਈ ਇਹ ਨੌਜਵਾਨ ਚਾਹੀਦਾ ਹੈ। ਇੱਕ ਪੇੜ ਨੂੰ ਅੱਗ ਲੱਗ ਗਈ, ਪੰਛੀ ਰਹਿੰਦੇ ਸੀ, ਸੁਣੋ ਨੌਜਵਾਨੋ, ਪੰਛੀ ਰਹਿੰਦੇ ਸੀ, ਪੇੜ ਨੂੰ ਅੱਗ ਲੱਗ ਗਈ। ਉਹ ਕਹਿੰਦੇ, "आग लगी इस वृक्ष को, जलने लगे हैं पात, उड़ जाओ ऐ पंछियो, जब पंख तुम्हारे साथ।" ਤੇ ਪੰਛੀ ਕੀ ਕਹਿੰਦਾ ਹੈ? ਪੀੜ੍ਹੀ ਦਰ ਪੀੜ੍ਹੀ ਉੱਥੇ ਰਹਿੰਦਾ ਹੈ। ਕਹਿੰਦਾ, "फल खाए इस पेड़ के, फल खाए इस वृक्ष के, गंदे कीने पात, अब यही हमारा धर्म है, जल मरें इसी के साथ, जल मरें इसी के साथ।"
ਕਾਂਗਰਸ ਪਾਰਟੀ
ਜਿੰਦਾਬਾਦ! ਇਹ ਕਾਂਗਰਸ ਦੀ ਪ੍ਰੇਰਣਾ ਹੈ।
ਜਿੰਦਾਬਾਦ।
ਸਰਵਸਵ ਨਿਛਾਵਰ ਕਰਤਾ ਮੋਤੀ ਲਾਲ ਨਹਿਰੂ ਜੀ ਨੇ, ਅੱਠ ਅੱਠ ਭਵਨ ਦਾਨ ਕਰਤੇ। ਬੈਰਿਸਟਰ, ਬਾਰ ਐਟ ਲਾਅ ਕਰੋੜਾਂ ਰੁਪਏ ਦੀ ਜਾਇਦਾਦ ਛੱਡ ਕੇ ਧੋਤੀ ਪਾ ਕੇ ਆ ਗਏ। ਲੱਖਾਂ ਕਰੋੜਾਂ ਸਿੱਖ ਜੂਝਦੇ ਰਹੇ। ਲਾਲਾ ਲਾਜਪਤ ਰਾਏ ਹੱਥ ਬੰਨ੍ਹ ਕੇ ਅੱਗੇ ਗੋਰੇ ਮੱਥਾ ਟੇਕ ਕੇ ਮੱਥਾ। ਜਿੱਦਣ ਭਰੋਸਾ ਜਗਾ ਦਿਓਗੇ ਲੀਡਰਾਂ 'ਚ, ਉਹ ਵਰਕਰ ਭਰਾਵੋ, ਉਹ ਨੌਜਵਾਨੋ, ਆਓ ਵਾਪਸ ਆ ਕੇ ਇਸ ਸਿਸਟਮ ਦੇ ਖਿਲਾਫ ਲੜੋ, ਨੀਤੀ ਦਾ ਸਿਸਟਮ ਬਣਾਓ। ਰੋਡ ਮੈਪ ਹੈ, ਘਰ ਘਰ ਜਾਓ ਔਰ ਕਹੋ ਕਿ ਕਾਂਗਰਸ 'ਚ ਐਸੇ ਲੀਡਰ ਨੇ, ਹੈਂ, ਹਮੇਸ਼ਾ ਰਹਿਣਗੇ, ਜਿਨ੍ਹਾਂ ਨੇ ਆਪਣਾ ਈਮਾਨ ਨਹੀਂ ਵੇਚਿਆ। ਜਿਨ੍ਹਾਂ ਨੇ ਆਪਣਾ ਈਮਾਨ ਨਹੀਂ ਵੇਚਿਆ, ਉਹਨਾਂ ਲੀਡਰਾਂ ਨੂੰ ਘਰੋਂ ਕੱਢ ਕੇ ਲਿਆਓ। ਉਹਨਾਂ ਲੋਕਾਂ ਨੂੰ ਤੁਸੀਂ ਨਾਲ ਖੜੇ ਹੋ, ਖੜੇ ਹੋ। ਕਾਂਗਰਸ ਨੂੰ ਬਦਲਣਾ ਪਊ, ਨਹੀਂ ਤੇ ਲੋਕ ਬਦਲ ਦੇਣਗੇ।
ਨਹੀਂ ਤਾਂ ਲੋਕ ਬਦਲ ਦੇਣਗੇ। ਮੈਂ ਅਖੀਰ ਦੇ ਵਿੱਚ ਦੋਵੇਂ ਹੱਥ ਖੜੇ ਕਰਕੇ ਬੰਟੀ ਦਾ ਧੰਨਵਾਦ ਕਰਾਉਣਾ ਚਾਹੁੰਦਾ। ਖੜੇ ਹੋ ਜਾਓ ਸਾਰੇ ਜਣੇ, ਸਾਰੇ ਪਿੱਛੇ ਅੱਗੇ ਸਾਰੇ ਖੜੇ ਹੋ ਜਾਓ, ਖੜੇ ਹੋ ਜਾਓ, ਖੜੇ ਹੋ ਜਾਓ, ਖੜੇ ਖੜੇ ਖੜੇ, ਸਾਰੇ ਖੜੇ ਹੋ ਜਾਓ, ਬਾਹਰ ਵਾਲੇ ਅੰਦਰ ਖੜੇ ਹੋ ਜਾਓ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜੈ ਕਰੇ ਵੀਰ ਬਜਰੰਗੀ, ਹਰ ਹਰ ਮਹਾਦੇਵ। ਬੋਲੇ ਸੋ ਨਿਹਾਲ, ਜੈ ਕਰੇ ਵੀਰ ਬਜਰੰਗੀ। ਦੁਕਾਨਦਾਰ ਭਰਾ ਜਿੰਨੇ ਵੀ, ਇੱਕ ਮਿੰਟ ਹੋਰ ਸੁਣ ਲਓ, ਦੁਕਾਨਦਾਰ ਭਰਾ ਹੋਣ, ਬਿਜ਼ਨਸ ਕਰਨ ਵਾਲੇ ਲੋਕ ਹੋਣ, ਉਹ ਅਮਨ ਅਮਾਨ ਚਾਹੁੰਦੇ ਐ, ਮੌਲਾਂ 'ਚ ਗਾਹਕ ਚਾਹੁੰਦੇ ਐ, ਬਿਜ਼ਨਸ ਚਾਹੁੰਦੇ ਐ, ਇੱਜ਼ਤ ਦੀ ਰੋਟੀ ਚਾਹੁੰਦੇ ਐ। ਦੱਸੋ, ਕੋਈ ਅਮਨ ਕਾਨੂੰਨ ਨਾਮ ਦੀ ਅਵਸਥਾ ਹੈ ਪੰਜਾਬ 'ਚ? ਹੈ ਕੋਈ? ਕੋਈ ਭੈ, ਜਿਹੜਾ ਆਮ ਆਦਮੀ ਹੈ ਉਹ ਭੈ ਦਾ ਸ਼ਿਕਾਰ ਹੈ, ਤੇ ਜਿਹੜੇ ਗੁੰਡੇ ਬਦਮਾਸ਼ ਨੇ ਉਹ ਖੁੱਲੇ ਘੁੰਮਦੇ ਫਿਰਦੇ ਆ ਜਿਵੇਂ ਮਿਊਨਿਸਪੈਲਿਟੀ ਦੇ ਸਾਂਢ ਹੁੰਦੇ ਆ। ਜਿਨ੍ਹਾਂ ਨੇ ਜੁਰਮ ਕੀਤੇ ਆ ਉਹ ਭੱਜੇ ਫਿਰਦੇ ਆ। ਨੌਕਰੀਆਂ ਪੱਲੇ ਨਹੀਂ ਧਰ, ਪੱਲੇ ਨਹੀਂ ਕਹਿਲਾ, ਧੇਲਾ ਧੇਲਾ ਤੇ ਕਰਦੀ ਮੇਲਾ ਮੇਲਾ। ਨੌਕਰੀਆਂ ਕਿੱਥੋਂ ਆਉਣਗੀਆਂ? ਧਰਨਿਆਂ ਦਾ ਸੂਬਾ ਬਣ ਗਿਆ। ਜਿੱਦਣ ਪੰਜਾਬ 'ਚ ਜਾਨ ਮਾਲ ਦੀ ਹਿਫਾਜ਼ਤ ਹੋਏਗੀ, ਜਿੱਦਣ ਪੰਜਾਬ ਦੇ ਵਿੱਚ ਬਿਜ਼ਨਸ ਦੀ ਹਿਫਾਜ਼ਤ ਹੋਏਗੀ, ਪੰਜਾਬੀ ਬਾਹਰ ਛੱਡ ਕੇ ਨਹੀਂ ਜਾਣਗੇ। ਔਰ ਮੈਂ ਗੁਰੂ ਦਾ ਸਿੱਖ, ਗੁਰੂ ਦਾ ਨੌਕਰ, ਗੁਰੂ ਦਾ ਕੂਕਰ, ਮੇਰੀ ਮੈਂ ਮੁੱਕੀ ਫਿਰ ਤੂੰ ਹੀ ਤੂੰ, ਮਰਦਾ ਮਰ ਜੂ। ਨਾ ਤੇ ਕਾਰਜਕਰਤਾ, ਨਾ ਤੇ ਪੰਜਾਬ ਦੀ ਕਾਂਗਰਸ ਦਾ ਵਰਕਰ ਭੱਜਣ ਦਊਂ, ਨਾ ਪੰਜਾਬੀਆਂ ਨੂੰ ਹਾਰਨ ਦਊਂ। ਪੰਜਾਬ ਦੇ ਵਿੱਚ ਲੋਕ ਰਾਜ ਸਥਾਪਿਤ ਕਰਕੇ ਤਾਕਤ ਲੋਕਾਂ ਨੂੰ ਵਾਪਸ ਮੋੜੂ, ਵਾਪਸ ਮੋੜੂ। ਇਹ 100 ਬੰਦਿਆਂ ਕੋਲ ਸੀਮਤ ਨਹੀਂ ਰਹੂਗੀ। ਮਹਾਰਾਜਾ ਰਣਜੀਤ ਸਿੰਘ ਦਾ ਲੋਕ ਰਾਜ ਤੁਹਾਡੇ ਕੋਲ ਐਸੇ ਯੋਧਿਆਂ ਨੇ ਲੈ ਕੇ ਆਉਣਾ ਹੈ। ਅਰਬੀ ਘੋੜਾ ਜੇ ਕਮਜ਼ੋਰ ਵੀ ਹੋ ਜੇ, ਖੋਤਿਆਂ ਦੇ ਅਸਤਬਲ ਨਾਲੋਂ ਤਕੜਾ ਹੁੰਦਾ। ਠੋਕ ਕੇ ਮਾਰੋ ਤਾੜੀ, ਠੋਕ ਕੇ ਮਾਰੋ ਤਾੜੀ, ਠੋਕ ਕੇ ਮਾਰੋ ਤਾੜੀ। ਇਹ ਰੇਸ ਜਿਤਾਉਣ ਵਾਲੇ ਘੋੜਿਆਂ ਦੀ ਜੇ ਕਦਰ ਨਹੀਂ ਹੋਊ ਤੇ ਫਿਰ ਕਾਂਗਰਸ ਨਹੀਂ ਉੱਠ ਸਕਦੀ। ਹਉਮੈ ਸਿੱਟਣਾ ਪਊ, ਸ਼ਾਸਕ ਭਾਉ ਸਿੱਟਣਾ ਪਊ, ਪਰਿਵਾਰ ਦਾ ਭਾਵ ਜਗਾਉਣਾ ਪਊ, ਭੈਣ ਦਾ, ਭਾਈ ਦਾ, ਆਪਸੀ ਪਿਆਰ ਦਾ, ਗੁਰੂ ਸਾਹਿਬਾਨਾਂ ਦੀ ਸੇਧ ਦਾ। ਅੱਵਲ ਅੱਲਾ ਨੂਰ ਉਪਾਇਆ, ਦਰਬਾਰ ਸਾਹਿਬ ਚੌ ਵਰਨਾਂ ਨੂੰ ਖੁੱਲਾ ਹਰ ਪਾਸਾ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇੱਕ ਤਪਸਵੀ ਬੰਦਾ ਸਿੰਘ ਬਹਾਦਰ ਨੂੰ ਸਿੱਕਾ ਚਲਵਾਤਾ ਸਿੱਖ ਰਾਜ ਦਾ।
ਇਹ ਪ੍ਰੇਰਣਾ ਗੁਰੂ ਦੀ, ਉਹਦੇ ਫਲਸਫੇ ਤੋਂ ਦੂਰ ਨਾ ਹੋ। ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜੀਵੇ ਗੁਰਾਂ ਦੇ ਨਾਮ। ਨਵੇਂ ਸਿਸਟਮ ਨੂੰ ਬਣਾਉਣ ਲਈ ਆਏ ਆ, ਨਵੇਂ ਸਿਸਟਮ ਦਾ ਹਿੱਸਾ ਨਹੀਂ ਬਣਾਂਗੇ। ਅਖੀਰ ਚ ਕਹਿਣਾ, ਕੋਈ ਅਗਰ ਭੁੱਲਿਆ ਭਟਕਿਆ ਇਸ ਸਿਸਟਮ ਦਾ ਹਿੱਸਾ ਰਿਹਾ ਹੋਵੇ, ਅਸੀਂ ਪਾਪੀ ਨਹੀਂ ਮਾਰਨੇ, ਪਾਪ ਮਾਰਨਾ, ਪਾਪ, ਪਾਪ ਮਾਰਨਾ ਹੈ। ਇਮਾਨਦਾਰੀ ਵਾਲੇ ਸਿਸਟਮ 'ਚ ਅਗਰ ਤੁਸੀਂ ਆਪਣੇ ਪੁਰਾਣੇ ਅਸਤਿਤਵ ਨੂੰ ਭੁੱਲ ਕੇ ਨਵੀਂ ਪਛਾਣ ਦੀ ਖੋਜ 'ਚ ਨਿਕਲੋਗੇ ਤੇ ਮੰਜ਼ਿਲ ਆਪੇ ਤੁਹਾਨੂੰ ਪਾ ਲੂਗੀ। ਦੁਸ਼ਮਣ ਨਹੀਂ ਮਾਰਨਾ ਓਏ, ਦੁਸ਼ਮਣੀ ਮਾਰਨੀ ਹੈ, ਦੁਸ਼ਮਣੀ ਮਾਰਨੀ ਹੈ। ਉਹੀ ਤਕੜਾ ਜਿਹੜਾ ਦੁਸ਼ਮਣੀ ਮਾਰ ਸਕੇ, ਜਿਹੜਾ ਆਪਸੀ ਪਿਆਰ ਜਗਾ ਸਕੇ। ਕਰੋ ਜਿੰਨੀਆਂ ਮਰਜ਼ੀ ਨਿੱਜੀ ਗਾਲਾਂ ਨਵਜੋਤ ਸਿੰਘ ਸਿੱਧੂ ਨੂੰ, ਮੈਂ ਤੁਹਾਡੀ ਲੰਮੀ ਉਮਰ ਦੀ ਦੁਆ ਕਰੂੰ, ਪਰ ਪੰਜਾਬ ਨੂੰ ਤੁਸੀਂ ਲੁੱਟਣ ਆਓਗੇ ਤੇ ਠੋਕ ਦੂੰ, ਠੋਕ ਟਕਾ। ਨਾ ਮੈਂ ਪਰਵਾਹ ਕਰਾਂ,
ਜਿੰਦਾਬਾਦ।
ਨਾ ਮੈਂ ਪਰਵਾਹ ਕਰਾਂ। ਜ਼ਮੀਰ ਜਾਗ ਰਿਹਾ ਹੈ। ਬਾਪ ਮੇਰਾ ਪਿਤਾ ਇਹ ਗਦਰੀ ਬਾਬਿਆਂ ਦੀ ਧਰਤੀ, ਸੋਹਣ ਸਿੰਘ ਤਖਤ ਦੀ ਧਰਤੀ ਦੇ ਉੱਤੇ ਕਹਿੰਦਾ, ਮੇਰਾ ਬਾਪ ਸੁਤੰਤਰਤਾ ਸੈਨਾਨੀ ਸੀ, ਰਜਵਾੜਿਆਂ ਦੇ ਖਿਲਾਫ ਬੋਲਦਾ ਸੀ। ਉਹਨੂੰ ਮੇਰੇ ਦਾਦੇ ਨੇ ਕਿਹਾ ਕਿ ਤੁਮ ਅੰਗਰੇਜ਼ੋਂ ਕੇ ਖਿਲਾਫ ਨਹੀਂ ਬੋਲ ਸਕਤੇ। ਘਰ ਛੱਡ ਕੇ ਚਲਿਆ ਗਿਆ, ਸਜ਼ਾਏ ਮੌਤ ਹੋਈ। ਉਹਨੂੰ ਸੁਣਾਈ ਗੋਰਿਆਂ ਨੇ। ਲਾਲ ਕਿਲਾ ਅਖਬਾਰ ਕੱਢਦਾ ਸੀ, ਜੂੜਾ ਬੰਨ੍ਹ ਕੇ ਤਿੰਨ ਤਿੰਨ ਦਿਨ ਖੜਾ ਰੱਖਦੇ ਸੀ, ਗੂੰ ਦੇ ਪੋਤੜੇ ਮੂੰਹ ਤੇ ਪਾਉਂਦੇ ਸੀ, ਬਰਫ਼ ਦੀਆਂ ਸਿੱਲੀਆਂ ਚ ਲਟਾਇਆ। ਲੇਕਿਨ ਜਦੋਂ ਵਾਪਸ ਆਇਆ, ਕਿਸ ਤਰ੍ਹਾਂ ਆਇਆ? ਰਾਣੀ ਦਾ ਜਨਮ ਦਿਨ ਹੋਇਆ, ਤਿੰਨ ਕੈਦੀ ਪਰਚੀ ਪਾ ਕੇ ਛੱਡੇ, 765 ਚੋਂ ਸੱਤ ਕੈਦੀ ਛੱਡੇ। ਉਹਦੇ ਚੋਂ ਮੇਰਾ ਪਿਓ ਸੀ, ਐਮਐਲਏ ਬਣਿਆ, ਐਮਐਲਸੀ ਬਣਿਆ। ਤੇ ਉਹਨੂੰ ਅਖੀਰ, ਲਾਸਟ ਵਰਡ, ਅਖੀਰ 'ਚ ਉਹਨੂੰ ਉਹਦਾ ਦੋਸਤ ਸੀ ਨੰਦ ਕੁਮਾਰ, ਉਹ ਕਹਿੰਦਾ, ਭਗਵੰਤ ਸਿਆਂ, ਕਾਰਖਾਨੇ ਲਾ, ਚਾਰ ਪੈਸੇ ਕਮਾ। ਉਹ ਕਹਿੰਦਾ, ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਪਰ ਰੁੱਖਾਂ ਨਾਲ ਹੀ ਛਾਵਾਂ ਹੁੰਦੀਆਂ, ਸਮਾਂ ਸਭ ਨੂੰ ਢਾਹ ਦਿੰਦਾ। ਕਿੰਨੇ ਹੀ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ। ਕਿੰਜ ਬਣਦੀ ਮੇਰੇ ਗੁਰੂ ਦੀ ਬਾਣੀ, ਜੇ ਬਾਬਾ ਨਾਨਕ ਹੱਟੀ ਲਾ ਲੈਂਦਾ, ਜੇ ਬਾਬਾ ਨਾਨਕ ਹੱਟੀ ਲਾ।
ਸਰਦਾਰ ਨਵਜੋਤ ਸਿੰਘ ਸਿੱਧੂ।
ਹੱਟੀਆਂ ਲਾਉਣ ਵਾਲੇ ਲੋਕ, ਧੰਦਾ ਕਰਨ ਵਾਲੇ ਲੋਕ, ਸਮਝੌਤਾ ਕਰਨ ਵਾਲੇ ਲੋਕ, ਗੋਡੇ ਲਾ ਕੇ ਰਾਤਾਂ ਨੂੰ ਪੈਰਾਂ 'ਚ ਝੁਕਣ ਵਾਲੇ ਲੋਕ ਪੰਜਾਬ ਕਾਂਗਰਸ ਦਾ ਨੇਤਰਤਵ ਨਹੀਂ ਕਰ ਸਕਦੇ। ਇਹੋ ਜਿਹੇ ਕੱਢੂੰਗਾ ਬਾਹਰ ਯੋਧੇ, ਯੋਧੇ ਜਿਹੜੇ ਹਰੀ ਸਿੰਘ ਨਲਵੇ ਦੇ ਕਿਰਦਾਰ ਨੂੰ ਯਾਦ ਰੱਖਣ। ਬਾਨੋ ਨੇ ਕਿਹਾ ਸੀ, ਤੇਰੇ ਵਰਗਾ ਬੱਚਾ ਚਾਹੀਦਾ ਹੈ। ਹਰੀ ਸਿੰਘ ਨਲਵੇ ਨੇ ਗੋਡਾ ਲਾ ਕੇ ਕਿਹਾ, ਲੈ ਬਾਨੋ, ਅੱਜ ਤੋਂ ਮੈਂ ਤੇਰਾ ਪੁੱਤਰ ਹੈ। ਇਹੋ ਜਿਹਾ ਕਿਰਦਾਰ ਅੱਜ ਹੈ, ਇਹੋ ਜਿਹਾ ਜਜ਼ਬਾਤ ਅੱਜ ਜਿੱਦਣ ਹੋਊ, ਪੰਜਾਬ ਉੱਠ ਖੜੂ। ਲਓ, ਲਾਸਟ ਦੇ ਵਿੱਚ ਮੈਂ ਖਤਮ ਕੀਤੀ ਆਪਦੀ ਗੱਲ, ਬਾਤ ਖਤਮ। ਖੜੇ ਹੋ ਯਾਰ, ਇੱਕ ਵਾਰ ਬੰਟੀ ਦਾ ਨਾਅਰਾ ਫੇਰ। ਖੜੇ ਹੋ ਯਾਰ। ਬੰਟੀ ਘੋੜਿਆਂ ਵਾਲਾ, ਅਰਬੀ ਘੋੜਾ, ਬਾਤ ਖਤਮ ਖਟੈਕ।